ਦੇਖੋ ਜੀ, 1991 ਵਿੱਚ ਡਾਕਟਰਾਂ ਦੀ ਇਹਨਾਂ ਨੇ ਕੀਤੀ ਸੀਗੀ ਵੀ ਕਿੰਨੀ ਪੰਜਾਬ 'ਚ ਡਾਕਟਰ ਹੋਣੇ ਚਾਹੀਦੇ ਆ। ਦਾ ਇੱਕ ਡਾਕਟਰ ਹੈ, ਉਸ ਆਪਣੀ ਐਮਰਜੈਂਸੀ ਵੀ ਉਹਦੀ ਡਿਊਟੀ ਲੱਗਦੀ ਹੈ, ਪੋਸਟਮਾਰਟਮ ਵੀ ਉਹੀ ਕਰਦਾ, ਪਰਚੇ ਵੀ ਮੈਡੀਕਲ ਲੀਗਲ ਵੀ ਉਹੀ ਕਰਦਾ, ਓਪੀਡੀ ਵੀ ਸੇਵਾ ਵੀ ਉਹੀ ਦਿੰਦਾ, ਆਪਰੇਸ਼ਨ ਵੀ ਉਹੀ ਕਰਦਾ ਤੇ ਮੈਡੀਕਲ ਐਗਜ਼ਾਮੀਨੇਸ਼ਨ ਵੀ ਉਹੀ ਕਰਦਾ। ਡਾਕਟਰਾਂ ਦੀ ਬਹੁਤ ਘਾਟ ਹੈਗੀ ਆ, ਜਿਸ ਕਰਕੇ ਮਰੀਜ਼ਾਂ ਨੂੰ ਤੁਸੀਂ ਦੇਖ ਰਹੇ ਹੋ ਪਰੇਸ਼ਾਨੀ ਡੇਲੀ ਆਉਂਦੀ ਹੈ। ਨਾ ਇੱਥੇ ਪ੍ਰੋਪਰ ਸਿਕਿਉਰਿਟੀ ਹੈ, ਡਾਕਟਰਾਂ ਦੀ ਇੰਨੀ ਕਮੀ, ਸਪੈਸ਼ਲਿਸਟਾਂ ਦੀ। ਸਰ ਹੈਗੇ ਆ, ਪੂਰੇ ਜ਼ਿਲ੍ਹੇ ਵਿੱਚ ਇੱਕੋ ਮੈਡੀਸਨ ਦੇ ਡਾਕਟਰ ਹੈ। ਦੇਖੋ ਤੁਸੀਂ ਕਿੰਨੀ ਪਾਪੂਲੇਸ਼ਨ ਹੈ, ਮੈਡੀਸਨ ਦੇ ਡਾਕਟਰ ਨਹੀਂ ਹੈਗੇ।
ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਲਗਾਤਾਰ ਜਾਰੀ ਹੈਗੀ ਆ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਸਿਵਲ ਹਸਪੀਟਲ ਵਿਖੇ। ਤਾਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਡਾਕਟਰਾਂ ਵੱਲੋਂ ਲਗਾਤਾਰ ਹੜਤਾਲ ਜਿਹੜੀ ਆ ਉਹ ਚਾਲੂ ਹੈਗੀ ਆ। ਤਾਂ ਉੱਥੇ ਹੀ ਜਿਹੜੇ ਮਰੀਜ਼ ਨੇ ਉਹ ਵੀ ਜੋ ਆਪਣਾ ਕਹਿ ਸਕਦੇ ਆ ਕਿ ਡਾਕਟਰ ਸਾਹਿਬਾਨ ਵੱਲੋਂ ਜੋ ਇੱਥੇ ਆ ਕੇ ਆਪਣਾ ਚੈੱਕਅਪ ਕਰਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਉਹਨਾਂ ਦਾ ਹਾਲੇ ਤੱਕ ਨਹੀਂ ਕੀਤਾ ਜਾ ਰਿਹਾ। ਸਾਡੇ ਨਾਲ ਜੋ ਡਾਕਟਰ ਸਾਹਿਬਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਤਾਂ ਕੀ ਕੀ ਵੱਖ-ਵੱਖ ਮੰਗਾਂ ਹੈਗੀਆਂ ਜੀ ਤੁਹਾਡੀਆਂ, ਕਿਉਂਕਿ ਲਗਾਤਾਰ ਅੱਜ ਦੂਜਾ ਦਿਨ ਕਹਿ ਸਕਦੇ ਆ ਪੂਰੇ ਪੰਜਾਬ ਭਰ ਦੇ ਵਿੱਚ ਹੜਤਾਲ ਦਾ ਹੈਗਾ?
ਦੇਖੋ ਜੀ, 1991 ਵਿੱਚ ਡਾਕਟਰਾਂ ਦੀ ਇਹਨਾਂ ਨੇ ਕੀਤੀ ਸੀਗੀ ਵੀ ਕਿੰਨੀ ਪੰਜਾਬ 'ਚ ਡਾਕਟਰ ਹੋਣੇ ਚਾਹੀਦੇ ਆ, ਤੇ ਉਹ ਅਰਾਊਂਡ ਉਹਨਾਂ ਨੇ 5000 ਦੇ ਅਰਾਊਂਡ ਪੋਸਟਾਂ ਕੱਢੀਆਂ ਸੀ। ਹਜੇ ਤੱਕ ਉਹਨੂੰ ਉਹਨਾਂ ਨੇ ਰਿਵਾਈਜ਼ ਨਹੀਂ ਕੀਤਾ ਤੇ 5000 ਚੋਂ ਵੀ ਅੱਧੇ ਡਾਕਟਰ ਲਗਾਏ ਹੋਏ ਪੂਰੇ ਪੰਜਾਬ 'ਚ, ਤੇ ਅੱਧੇ ਡਾਕਟਰਸ ਨੂੰ ਸਾਰਾ ਦੇਖਣਾ ਪੈਂਦਾ। ਇੱਕ ਡਾਕਟਰ ਹੈ, ਉਸ ਆਪਣੀ ਐਮਰਜੈਂਸੀ ਵੀ ਉਹਦੀ ਡਿਊਟੀ ਲੱਗਦੀ ਹੈ, ਪੋਸਟਮਾਰਟਮ ਵੀ ਉਹੀ ਕਰਦਾ, ਪਰਚੇ ਵੀ ਮੈਡੀਕਲ ਲੀਗਲ ਵੀ ਉਹੀ ਕਰਦਾ, ਓਪੀਡੀ ਵੀ ਸੇਵਾ ਵੀ ਉਹੀ ਦਿੰਦਾ, ਆਪਰੇਸ਼ਨ ਵੀ ਉਹੀ ਕਰਦਾ ਤੇ ਮੈਡੀਕਲ ਐਗਜ਼ਾਮੀਨੇਸ਼ਨ ਵੀ ਉਹੀ ਕਰਦਾ। ਡਾਕਟਰਾਂ ਦੀ ਬਹੁਤ ਘਾਟ ਹੈਗੀ ਆ, ਜਿਸ ਕਰਕੇ ਮਰੀਜ਼ਾਂ ਨੂੰ ਤੁਸੀਂ ਦੇਖ ਰਹੇ ਹੋ ਪਰੇਸ਼ਾਨੀ ਡੇਲੀ ਆਉਂਦੀ ਹੈ।
ਤਾਂ ਜਿੱਥੇ ਮਰੀਜ਼ ਕਿਤੇ ਨਾ ਕਿਤੇ ਡਾਕਟਰ ਜਿੱਥੇ ਇੱਥੇ ਬੈਠੇ ਨੇ ਹੜਤਾਲ ਦੇ, ਤਾਂ ਮਰੀਜ਼ ਲਗਾਤਾਰ ਆ ਰਹੇ ਨੇ, ਉਹਨਾਂ ਨੇ ਆਪਣਾ ਚੈੱਕਅਪ ਕਰਾਉਣਾ, ਕਿ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਜਾਂ ਨਹੀਂ?
ਦੇਖੋ ਜੀ, ਹਜੇ ਤੇ ਫੇਸ 1 ਤੇ ਹੜਤਾਲ ਹੈ, 3 ਘੰਟੇ ਦੀ ਹੜਤਾਲ ਹੈਗੀ ਆ। 3 ਘੰਟੇ ਤੱਕ ਗਵਰਨਮੈਂਟ ਨੂੰ ਕੀਤੀ ਹੋਈ ਐਸੋਸੀਏਸ਼ਨ ਨੇ ਵੀ ਮੀਟਿੰਗ ਰੱਖੀ ਜਾਏ ਤੇ ਉਹਦੇ ਵਿੱਚ ਸੋਲੂਸ਼ਨ ਜਲਦੀ ਤੋਂ ਜਲਦੀ ਕੱਢਿਆ ਜਾਏ, ਤਾਂ ਜੋ ਮਰੀਜ਼ਾਂ ਨੂੰ ਪਰੇਸ਼ਾਨੀ ਨਾ ਆਏ।
ਤਾਂ ਸਾਡੇ ਨਾਲ ਦੀਪਕ ਜੀ ਵੀ ਮੌਜੂਦ ਨੇ। ਤਾਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜਤਾਲ ਕੀਤੀ ਗਈ ਹੈ, ਆਪਣੀਆਂ ਮੰਗਾਂ ਹੈਗੀਆਂ, ਸਿਕਿਉਰਿਟੀ ਬੇਸਿਸ ਦੀ ਗੱਲ ਕਰ ਲਈਏ ਤਾਂ ਵੱਖ-ਵੱਖ ਮੰਗਾਂ ਇਦਾਂ ਦੀਆਂ ਤੁਹਾਡੀਆਂ ਹੈਗੀਆਂ ਡਾਕਟਰਸ ਦੀਆਂ, ਤਾਂ ਤੁਸੀਂ ਕਿਵੇਂ ਵੇਖਦੇ ਹੋ? ਤਾਂ ਇੱਕ ਤਰੀਕਾ ਅੱਜ ਵੱਖਰਾ ਹੀ ਤਰੀਕਾ ਜੋ ਕਹਿ ਸਕਦੇ ਕਿ ਗਾ ਕੇ ਜਿਹੜਾ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾ ਰਹੀ ਹੈ, ਇਹ ਕਿਉਂ?
ਮੈਂ ਚਾਹੁੰਦਾ ਕੋਈ ਵੀ ਸਟੇਜ ਜਿਹੜੀ ਹੁੰਦੀ ਆ ਮੰਗਾਂ ਵਾਸਤੇ ਵੀ, ਸੰਘਰਸ਼ ਦੀ ਵੀ ਇੱਕ ਸਟੇਜ ਹੁੰਦੀ ਆ, ਉਹ ਸਟੇਜ ਤੇ ਬੋਲਦੇ ਨੇ। ਡਾਕਟਰਸ ਨੇ ਇੰਨੀ ਵਾਰੀ ਉਹਨਾਂ ਨਾਲ ਮੀਟਿੰਗਸ ਕਰਕੇ ਆਪਣੇ 4 9 14 ਦਾ ਸਕੇਲ ਔਰ ਹੋਰ ਮੰਗਾਂ, ਇੱਕ ਜਿਹੜੀ ਐਡੀਸ਼ਨ ਸਿਕਿਉਰਿਟੀ ਦੀ ਇੰਨੇ ਚਿਰ ਪਹਿਲਾਂ ਦੀ ਚੱਲਦੀ ਆ ਰਹੀ ਹੈ, ਉਸ ਦੇ ਉਪਲਕਸ਼ ਵਿੱਚ ਹੀ ਇਹਨਾਂ ਨੇ ਹੜਤਾਲ ਕੀਤੀ। ਮੈਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਇਹਨਾਂ ਨੇ ਆਪਣੀਆਂ ਮੰਗਾਂ ਵਾਸਤੇ ਸਾਰੇ ਪੰਜਾਬ ਦੇ ਵਿੱਚ ਹੜਤਾਲ ਜਿਹੜੀ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਔਰ ਇਹਨਾਂ ਨੂੰ ਪੂਰਾ ਸਹਿਯੋਗ ਮਿਲਦਾ ਪਿਆ। ਮੈਂ ਬਤੌਰ ਇੱਕ ਚੀਫ ਫਾਰਮੇਸੀ ਆਫੀਸਰ ਇੱਥੇ ਰਿਹਾ ਸੀ, 5 ਸਾਲ ਸਰਵਿਸ ਕੀਤੀ ਹੈ। ਅਸੀਂ ਜਦੋਂ ਵੀ ਕੋਈ ਇਹਨਾਂ ਨੂੰ ਸੱਦਾ ਦਿੱਤਾ, ਇਹ ਸਾਡੇ ਤੋਂ ਦੋ ਕਦਮ ਅੱਗੇ ਆ ਕੇ ਪੀਸੀਐਮਐਸ ਵਾਲੇ ਸਾਡੇ ਨਾਲ ਸੀ। ਮੈਂ ਘਰ ਬੈਠਾ ਸੀ ਕੱਲ੍ਹ, ਕੱਲ੍ਹ ਮੈਨੂੰ ਫੀਲ ਬੜਾ ਹੋਇਆ ਵੀ ਇਹ ਸਰਕਾਰ ਹੱਲੇ ਤੱਕ ਨਹੀਂ ਮਕਾਨ, ਇਹਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ। ਫਿਰ ਅੱਜ ਮੈਂ ਮਹਿਸੂਸ ਕੀਤਾ, ਅੱਜ ਮੈਂ ਆਇਆ, ਇਹਨਾਂ 'ਚ ਸ਼ਾਮਲ ਹੋਇਆ। ਹੋਰ ਵੀ ਜਿਹੜੇ ਪਤਵੰਤੇ ਨੇ, ਉਹ ਵੀ ਇਹਨਾਂ 'ਚ ਸ਼ਾਮਲ ਹੋਣਗੇ। ਮੇਰੀ ਕਾਫੀਆਂ ਨਾਲ ਗੱਲ ਹੋ ਗਈ ਹੈ। ਜਿੱਥੇ ਵੀ ਐਸੋਸੀਏਸ਼ਨ ਨੂੰ ਜ਼ਰੂਰਤ ਹੋਏਗੀ, ਅਸੀਂ ਆਪਣੇ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਪੂਰਨ ਤੌਰ ਤੇ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ, ਜਿੰਨਾ ਚਿਰ ਤੱਕ ਸੰਘਰਸ਼ ਵਿੱਚ ਇੱਕ ਚੰਗਾ ਸਿੱਟਾ, ਇੱਕ ਜਿਹੜਾ ਜਾਇਜ਼ ਜਿਹੜੀਆਂ ਮੰਗਾਂ ਉਹ ਸਾਡੀ ਹੈਗੀਆਂ ਨੇ, ਉਹਨਾਂ ਨੂੰ ਪੂਰਨਤਾ ਨਹੀਂ ਮਿਲਦੀ, ਓਨਾ ਚਿਰ ਤੱਕ ਅਸੀਂ ਇਹਨਾਂ ਦੇ ਨਾਲ ਹੀ ਰਵਾਂਗੇ।
ਪਰ ਜਿੱਥੇ ਤੁਸੀਂ ਆਪਣੀ ਹੜਤਾਲ ਕਰ ਰਹੇ ਹੋ, ਉੱਥੇ ਕਿਤੇ ਨਾ ਕਿਤੇ ਜਿਹੜੇ ਮਰੀਜ਼ ਹੈਗੇ ਨੇ, ਉਹ ਵੀ ਤੰਗ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਹੈ, ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਉਹਨਾਂ ਵਾਸਤੇ ਕੀ ਸੁੱਖ ਸਹੂਲਤ ਜੋ ਇੱਥੇ ਡਾਕਟਰਾਂ ਵੱਲੋਂ ਕੀਤੀ ਗਈ ਹੈ ਜਾਂ ਉਹਨਾਂ ਦਾ ਚੈੱਕਅਪ ਜਾਂ ਇਲਾਜ ਉਹਨਾਂ ਦਾ ਲਗਾਤਾਰ ਜਾਰੀ ਰਹੇ?
ਦੇਖੋ, ਇਹ ਤੁਹਾਡੀ ਗੱਲ ਵੀ ਠੀਕ ਹੈ ਵੀ ਮਰੀਜ਼ ਆਉਂਦੇ ਨੇ। ਅਸਲ ਵਿੱਚ ਕੀ ਗੱਲ ਹੈ ਵੀ ਸਾਡੀ ਐਮਰਜੈਂਸੀ ਜਿਹੜੀ ਹੈ 24 ਘੰਟੇ ਚੱਲਦੀ ਪਈ ਹੈ, ਉੱਥੇ ਦੋ ਤਿੰਨ ਡਾਕਟਰ ਲੱਗੇ ਨੇ। ਜਿਹੜੇ ਸਾਡੇ ਓਪੀਡੀ 'ਚ ਮਰੀਜ਼ ਆਉਂਦੇ ਨੇ ਨਾ, ਉਹ ਪਰਸੈਂਟੇਜ ਅਲੱਗ-ਅਲੱਗ ਹੈ, ਕਿਉਂਕਿ ਡਾਕਟਰ ਨੇ, ਉਹਨਾਂ ਨੂੰ ਪਤਾ। ਅਸੀਂ ਤੁਹਾਨੂੰ ਇਹ ਚਾਨਣਾ ਪਾਉਣਾ ਚਾਹਾਂਗੇ ਵੀ ਇਹ ਜਿਹੜੀਆਂ ਬਿਮਾਰੀਆਂ ਨੇ, ਇਹ ਐਮਰਜੈਂਸੀ ਬਿਮਾਰੀਆਂ ਨਹੀਂ ਹੁੰਦੀਆਂ ਇਹਨਾਂ ਦੀਆਂ। ਇਹ ਜਿਸ ਤਰ੍ਹਾਂ ਬੁਖਾਰ ਹੈ ਜਾਂ ਕਿਸੇ ਨੂੰ ਕੋਈ ਪੁਰਾਣੀ ਚੱਲਦੀ ਆ ਰਹੀ ਹੈ, ਓਲਡ ਪੇਸ਼ੈਂਟ ਨੇ, ਇਹ ਉਹ ਪੇਸ਼ੈਂਟ ਨੇ ਵੀ ਸਾਨੂੰ ਦਵਾਈ ਮੁੱਕ ਗਈ ਹੈ ਤੇ ਅਸੀਂ ਦਵਾਈ ਲੈ ਲਈਏ। ਦਵਾਈ 9 ਵਜੇ ਨਹੀਂ ਮਿਲੇਗੀ, ਦਵਾਈ 11 ਵਜੇ ਮਿਲ ਜੇਗੀ। ਇਹ ਜਿਹੜੇ ਓਪੀਡੀ ਦੇ ਵਿੱਚ ਪੇਸ਼ੈਂਟ ਆਉਂਦੇ ਨੇ, ਇਹ ਉਹ ਨੇ। ਉਹਨਾਂ 'ਚ 1-2% ਆਉਂਦੇ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਹ ਜਿਹੜੇ ਪੇਸ਼ੈਂਟ ਦੀ ਹੈਗੀ, ਉਹਨਾਂ ਦੇ ਟੈਸਟ ਵੀ ਨਾਰਮਲ ਹੋ ਜਾਂਦੇ ਨੇ, ਕਿਉਂਕਿ ਐਮਰਜੈਂਸੀ ਖੁੱਲ੍ਹੀ ਹੈ। 2% ਹੁੰਦੇ ਸਿਰਫ। ਉਹ ਸਾਡੇ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ, ਮਰੀਜ਼ਾਂ ਦਾ ਪੂਰੀ ਸਹੂਲਤ ਮਿਲ ਰਹੀ ਹੈ। ਸਿਰਫ ਅਸੀਂ ਆਪਣੀ ਆਵਾਜ਼ ਜਿਹੜੀ ਆ ਵਾ, ਇਸ ਸਟੇਜ ਤੋਂ ਸਰਕਾਰ ਤੇ ਸੀਐਮ ਸਾਹਿਬ ਦੇ ਕੰਨਾਂ 'ਚ ਪਾਉਣਾ ਚਾਹੁੰਦੇ ਆ ਵੀ ਇਹ ਹੁਣ ਬਿਗੁਲ ਜਿਹੜਾ ਵਜਾਇਆ ਅੰਮ੍ਰਿਤਸਰੀਆਂ ਨੇ, A to Z ਹੁੰਦਾ ਇੰਗਲਿਸ਼ ਵਿੱਚ, ਅੰਮ੍ਰਿਤਸਰ ਤੋਂ Z, ਜਿਸ ਤਰ੍ਹਾਂ ਅੰਮ੍ਰਿਤਸਰ A ਤੋਂ ਸ਼ੁਰੂ ਹੁੰਦਾ। ਲੋਕੀ ਕਹਿੰਦੇ ਇਹ ਅੰਮ੍ਰਿਤਸਰੀਏ ਕੁਛ ਨਹੀਂ ਕਰਦੇ, ਲੇਕਿਨ ਸੁਮਿਤ ਜੀ ਔਰ ਦੂਸਰਾ ਸਿਵਲ ਹਸਪੀਟਲ, ਗੁਰੂ ਨਾਨਕ ਹਸਪੀਟਲ, ਖਾਸ ਤੌਰ ਤੇ ਉਹਨਾਂ ਨੇ ਇੰਨਾ ਯੋਗਦਾਨ ਪਾ ਰਹੇ ਨੇ ਵੀ ਸਿਵਲ ਹਸਪਤਾਲ ਹੀ ਇੱਕ ਨੰਬਰ ਤੇ ਆ ਰਿਹਾ। ਅਸੀਂ ਨਵੇਂ ਨਵੇਂ ਹਥਕੰਡੇ ਅਪਣਾ ਕੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਹੜੇ ਤਰੀਕੇ ਨਾਲ ਗਾਣਾ ਬੋਲਣਾ ਜਾਂ ਭਜਨ ਕਰਨਾ। ਉਹ ਭਜਨ ਕਰਨ ਦਾ ਮਤਲਬ ਆਪਣੇ ਭਗਵਾਨ ਨੂੰ ਖੁਸ਼ ਕਰਨਾ ਜਾਂ ਆਪਣੀ ਗੱਲ ਨੂੰ ਦੱਸਣੀ। ਇੱਥੇ ਮੀਟਿੰਗ ਕਰ ਲਈਏ, ਮੀਟਿੰਗ 'ਚ ਕਿਸੇ ਵੀ ਅਫਸਰ ਤੇ ਕੋਈ ਨਹੀਂ ਨਿਬੜਦਾ। ਇਸ ਕਰਕੇ ਉਪਰਾਲੇ ਜਿਹੜੇ ਕਰ ਰਹੇ ਨੇ, ਮੈਂ ਉਮੀਦ ਕਰਦਾ ਵੀ ਜਿੰਨਾ ਵੀ ਟਾਈਮ ਇਹ ਲਾ ਰਹੇ ਨੇ ਪੀਸੀਐਮਐਸਐਸ ਵਾਲੇ, ਐਸੋਸੀਏਸ਼ਨ ਵਾਲੇ, ਉਹਨਾਂ ਨੂੰ ਪੂਰਨਤਾ ਬਹੁਮਤ ਮਿਲ ਕੇ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਜੋ ਵੀ ਡਿਮਾਂਡਸ ਨੇ, ਉਹ 99% ਪੂਰੀਆਂ ਹੋਣਗੀਆਂ। ਮੈਂ ਤੇ ਇਸ ਉਮੀਦ ਦੇ ਨਾਲ ਹੀ ਭਗਵਾਨ ਅੱਗੇ ਪ੍ਰਾਰਥਨਾ ਕਰਦਾ ਵੀ ਇਹਨਾਂ ਨੇ ਜਿਹੜਾ ਸੰਘਰਸ਼ ਲਿਖਿਆ ਹੋਇਆ, ਇਹਨਾਂ ਨੂੰ ਪੂਰਨ ਸਫਲਤਾ ਮਿਲੇ।
ਕੁਝ ਗਾ ਕੇ ਜੋ ਕੁਝ ਸੀਐਮ ਸਾਹਿਬ ਤੱਕ ਆਵਾਜ਼ ਪਹੁੰਚਾਉਣੀ ਚਾਹੋ, ਕੀ ਗਾਓਗੇ?
ਇਹ ਹਸਪੀਟਲ ਆ, ਹਸਪੀਟਲ ਦਾ ਮਤਲਬ ਕੋਈ ਤੰਦਰੁਸਤ ਆ ਤੇ ਉਹ ਬੰਦਾ ਜ਼ਿੰਦਗੀ ਨਾਲ ਸੰਬੰਧ ਆ। ਸੋ ਮੈਂ ਥੋੜੇ ਚਿਰ ਪਹਿਲੇ ਬੋਲਿਆ ਸੀ, ਦੋ ਲਫ਼ਜ਼ ਉਹਦੇ ਹੀ ਬੋਲ ਦਿੰਨਾ। जीत जाएंगे हम, जीत जाएंगे हम, तू अगर संग है। जिंदगी हर कदम एक नई जंग है, जिंदगी हर कदम एक नई जंग है। ਸੋ ਇਹ ਜਿਹੜੀ ਜੰਗ ਹੈ, ਹਰ ਕਦਮ ਜੰਗ ਹੈ, ਹਰ ਮਿੰਟ ਬੰਦਾ ਜੰਗ ਲੜਦਾ ਹੈ। ਸੋ ਅਸੀਂ ਇਸ ਜੰਗ ਦੇ ਵਿੱਚ ਵਿਜੇ ਪ੍ਰਾਪਤ ਹੋਵਾਂਗੇ।
ਤਾਂ ਸਾਡੇ ਨਾਲ ਕੁਝ ਹੋਰ ਡਾਕਟਰ ਵੀ ਮੌਜੂਦ ਨੇ। ਤਾਂ ਕੀ ਲੱਗਦਾ ਹੈ ਕਿ ਜਿੰਨੀ ਦੇਰ ਤੱਕ ਸਰਕਾਰ ਸੁਣਵਾਈ ਨਹੀਂ ਕਰਦੀ, ਤਾਂ ਲਗਾਤਾਰ ਇਸੇ ਤਰੀਕੇ ਦੇ ਨਾਲ ਹੜਤਾਲ ਜਾਰੀ ਰਹੇ?
ਸਰ, ਕੋਸ਼ਿਸ਼ ਤੇ ਅਸੀਂ ਕਰਦੇ ਪਏ ਹਾਂ, ਸਰਕਾਰ ਸੁਣੇਗੀ ਸਾਡੀ ਗੱਲ। ਕੀ ਕਹਿੰਦੇ ਨੂੰ ਜਾਇਜ਼ ਮੰਗਾਂ ਹੈਗੀਆਂ। ਦੇਖੋ ਸਰ, ਜਿਹੜੇ 24x7 ਜਿੱਥੇ ਪਬਲਿਕ ਡੀਲਿੰਗ ਹੈ ਨਾ, ਹਨਾ, ਉੱਥੇ ਲੇਡੀਜ਼ ਦੀ ਇਹ ਉਹ ਸਿਕਿਉਰਿਟੀ। ਹੁਣ ਤੁਸੀਂ ਦੇਖੋ, ਮੈਡੀਕੋ ਲੀਗਲ ਕੇਸਸ ਆਉਂਦੇ ਨੇ, ਕੋਈ ਰਾਤ ਬਰਾਤ ਕੋਈ ਸੀਰੀਅਸ ਪੇਸ਼ੈਂਟ ਆਉਂਦੇ ਫਲਾਣਾ, ਹੁਣ ਉਹਦੇ ਨਾਲ ਮੌਬ ਆਵੇ, ਹਨਾ, ਲੇਡੀਜ਼ ਸਿਕਿਉਰਿਟੀ ਤਾਂ ਉੱਥੇ ਚਾਹੀਦੀ ਸਰ।
ਸ਼ਰਾਬ ਪੀ ਕੇ ਐਮਰਜੈਂਸੀ ਵਿੱਚ ਕਾਫੀ ਲੋਕ ਇਦਾਂ ਦੇ ਆ ਜਿਹੜੇ ਸ਼ਰਾਬ ਪੀ ਕੇ ਆਉਂਦੇ।
ਅੱਛਾ, ਟੀਚਰ ਹੈਲਥ ਡਿਪਾਰਟਮੈਂਟ, ਮਤਲਬ ਟੀਚਿੰਗ ਡਿਪਾਰਟਮੈਂਟ ਜਾਂ ਹੋਰ ਕੋਈ ਬੈਂਕਿੰਗ ਡਿਪਾਰਟਮੈਂਟ ਕਿਤੇ ਨਹੀਂ ਗਈ 24x7, ਹਨਾ। ਤੇ ਇੱਥੇ ਸਿਕ ਪੇਸ਼ੈਂਟ ਵੀ ਆਣੇ ਆ, ਮੈਡੀਕੋ ਲੀਗਲ ਪਰਚਾ ਕਟਾਉਣ ਵੀ ਇਹ, ਤੇ ਸਰ ਸਿਕਿਉਰਿਟੀ ਤੇ ਬੜਾ ਇੱਕ ਪ੍ਰਾਈਮ ਮੁੱਦਾ ਨਾ। ਏਸੀਪੀ ਤੇ ਸਰ 4 9 14 ਹੈਗੀ ਸੀ, ਉਹ ਚਲਦੀ ਪਈ ਸੀ। ਇਹ ਸਰਕਾਰ ਨੇ ਪਤਾ ਨਹੀਂ 21 ਤੋਂ ਬੰਦ ਕੀਤੀ ਹੈ, ਉਹ ਚਾਲੂ ਕਰਨੀ ਚਾਹੀਦੀ।
ਕਿੰਨੇ ਦਿਨ ਲਗਾਤਾਰ ਇਹ ਧਰਨਾ ਜਿਹੜਾ ਜਾਰੀ ਰਹੇਗਾ? ਹਰ ਰੋਜ਼ 2 ਘੰਟੇ ਲਈ ਹਜੇ ਹੈਗਾ?
ਇਹ ਸਰ ਜਿਵੇਂ ਕੱਲ ਵੀ ਅਸੀਂ 3 ਘੰਟੇ ਦੀ ਹੈਗੀ ਆ ਉਸ, ਹਾਂ, 11 ਤਰੀਕ ਤੱਕ।
11 ਤਰੀਕ ਤੱਕ 3 ਘੰਟੇ ਦੀ ਆ। ਉਹਦੇ ਬਾਅਦ ਸਰਕਾਰ ਨਾਲ ਮੀਟਿੰਗ ਹੈਗੀ ਆ ਐਸੋਸੀਏਸ਼ਨ ਦੀ, ਜੋ ਵੀ ਉਹਨਾਂ ਦਾ ਡਿਸੀਜਨ ਆਏਗਾ, I hope ਵੀ ਜਲਦੀ ਤੋਂ ਜਲਦੀ ਉਹ ਡਿਸੀਜਨ ਕੱਢਣ ਤਾਂ ਕਿ ਮਰੀਜ਼ਾਂ ਨੂੰ ਕੋਈ ਪਰੇਸ਼ਾਨੀ ਨਾ ਆਏ। ਬਾਕੀ ਮੁੱਕਦੀ ਗੱਲ ਇਹ ਆ ਵੀ ਸਿਕਿਉਰਿਟੀ ਸਾਡਾ main one of the issue ਹੈਗਾ। ਤੁਸੀਂ ਦੇਖਿਆ ਹੋਣਾ ਕੋਲਕਾਤਾ ਨਾ ਰੇਪ ਕਾਂਡ, ਕਿੰਨੀ ਮੰਦਭਾਗੀ ਘਟਨਾ ਆ ਵੀ ਇੰਨਾ ਪੜ੍ਹ ਲਿਖ ਕੇ ਵੀ ਲੜਕੀਆਂ ਡਾਕਟਰ ਬਣਦੀਆਂ ਤੇ ਇਹ ਕੁਝ ਹੋ ਰਿਹਾ ਆ। ਠੀਕ ਹੈ, ਸਾਡੇ ਕੋਲ ਆਪਾਂ ਡਿਊਟੀ ਨਾਈਟ ਡਿਊਟੀ ਕਰਦੇ ਆ, ਇਕੱਠੇ ਲੋਕੀ ਸ਼ਰਾਬ ਪੀ ਕੇ ਲੜ ਕੇ ਆ ਜਾਂਦੇ ਆ, ਗੁੱਸਾ ਉਹ ਡਾਕਟਰ ਤੇ ਕੱਢਦੇ ਆ। ਪੁਲਿਸ ਇੱਥੇ ਹੁੰਦੀ ਨਹੀਂ, ਪੁਲਿਸ ਦੀ ਚੌਂਕੀ ਨਹੀਂ ਹੈਗੀ। ਦੇਖੋ ਅੰਮ੍ਰਿਤਸਰ ਕਿੱਡਾ ਵੱਡਾ ਸਿਟੀ ਹੈਗਾ, ਤੁਹਾਨੂੰ ਪਤਾ ਨਾ ਇੱਥੇ ਪ੍ਰੋਪਰ ਸਿਕਿਉਰਿਟੀ ਆ, ਡਾਕਟਰਾਂ ਦੀ ਇੰਨੀ ਕਮੀ, ਸਪੈਸ਼ਲਿਸਟਾਂ ਦੀ। ਸਰ ਹੈਗੇ ਆ, ਪੂਰੇ ਜ਼ਿਲ੍ਹੇ ਵਿੱਚ ਇੱਕੋ ਮੈਡੀਸਨ ਦੇ ਡਾਕਟਰ ਆ।
ਦੇਖੋ ਤੁਸੀਂ ਕਿੰਨੀ ਪਾਪੂਲੇਸ਼ਨ ਹੈ, ਮੈਡੀਸਨ ਦੇ ਡਾਕਟਰ ਨਹੀਂ ਹੈਗੇ। ਇਹ ਸਰਕਾਰ ਨੂੰ ਮੰਗ ਹੈ ਸਾਡੀ, ਇਹ ਲੋਕਾਂ ਦੇ ਫਾਇਦੇ ਲਈ ਹੈ। ਜੇ ਇਹਦਾ ਕੋਈ ਸੋਲੂਸ਼ਨ ਨਹੀਂ ਹੋਏਗਾ ਤੇ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਬੈਨੀਫਿਟ ਹੋ ਪਾਏਗਾ ਨਾ?
ਕੱਲ ਹੀ ਸਰ ਤੁਸੀਂ ਲਾ ਲਓ, ਲੁਧਿਆਣਾ ਸਿਵਲ ਹਸਪੀਟਲ ਦੀ ਤੁਸੀਂ ਖਬਰ ਲਵਾਈ ਹੋਣੀ ਹੈ। ਉਹ ਉੱਥੇ ਦੋ ਧਿਰ ਆਪਸ ਚ ਲੜ ਕੇ ਆ ਗਏ, ਸ਼ਰਾਬ ਪੀਤੀ ਹੈ ਤੇ ਲੇਡੀ ਉੱਥੇ ਪੂਰੇ ਆ ਕੇ ਹਸਲ ਬਸਲ ਕਰਦੇ ਪਏ ਆ, ਲੇਡੀਜ਼ ਡਾਕਟਰ ਨੂੰ ਬਦਤਮੀਜ਼ੀ ਕਰ ਰਹੇ ਆ। ਤੇ ਸਰ ਉਹ ਸਿਕਿਉਰਿਟੀ ਦਾ ਮਸਲਾ ਤੇ ਬੜਾ ਹੀ, ਤੁਸੀਂ ਵੀ ਸਮਝਦੇ ਹੋ, ਤੁਹਾਡੇ ਆਫਿਸਿਸ ਵਗੈਰਾ ਜਿੱਥੇ ਵੀ ਗਏ, ਸਿਕਿਉਰਿਟੀ ਤੇ ਪ੍ਰਾਈਮ ਇੰਪੋਰਟੈਂਸ ਹੈਗੀ ਹੈ ਨਾ ਸਰ। ਉਹ ਤੁਸੀਂ ਉਨੀ ਦੇਰ ਤੱਕ ਕੰਮ ਹੀ ਨਹੀਂ ਕਰ ਸਕਦੇ।
ਹਾਂ ਬਿਲਕੁਲ, ਇਹ ਤਸਵੀਰਾਂ ਜੋ ਤੁਹਾਡੇ ਨਾਲ ਜੋ ਪੇਸ਼ੈਂਟਸ ਨੇ ਉਹ ਵੀ ਇੱਥੇ ਪਹੁੰਚੇ ਹੋਏ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਕਿੰਨੇ ਵਜੇ ਤੇ ਤੁਸੀਂ ਹਸਪੀਟਲ ਆਏ ਹੋ, ਤਾਂ ਕੀ ਦਿੱਕਤ ਪਰੇਸ਼ਾਨੀ ਤੁਹਾਨੂੰ ਵੀ ਆ ਰਹੀ ਹੈ?
ਅਸੀਂ ਹੁਣ 9 ਵਜੇ ਦੇ ਆਏ ਹੋਏ ਆ ਤੇ ਆ ਕੇ ਹੁਣ ਇੱਥੇ ਬਾਹਰ ਖੜੇ ਹੋਏ ਆ ਤੇ ਜਾਂਦੇ 11 ਵਜੇ ਖੁੱਲਣਾ ਹਸਪੀਟਲ।
ਤਾਂ ਕੀ ਲੱਗਦਾ ਕਿ ਡਾਕਟਰ ਸਾਰੇ ਇੱਥੇ ਬੈਠੇ ਨੇ ਤਾਂ ਦਿੱਕਤ ਪਰੇਸ਼ਾਨੀ ਹੋ ਰਹੀ ਹੈ ਕਿ ਹਜੇ ਉਹਨਾਂ ਵੱਲੋਂ ਆਪਣੀ ਮੰਗਾਂ ਦੀ ਜਿਹੜੀ ਆ ਆਵਾਜ਼ ਚੱਕੀ ਜਾ ਰਹੀ ਹੈ?
ਨਹੀਂ, ਉਹ ਸਭ ਆਪਣੀਆਂ ਮੰਗਾਂ ਉਹਨਾਂ ਨੇ ਠੀਕ ਹੀ ਚੁੱਕੀਆਂ ਹੋਈਆਂ ਨੇ। ਹਾਂਜੀ।
ਤਾਂ ਲਗਾਤਾਰ ਵੇਟ ਕਰੋਗੇ?
ਹਾਂਜੀ, 11 ਵਜੇ ਤੱਕ ਵੇਟ ਕਰਾਂਗੇ ਜ਼ਰੂਰ। ਹਾਂਜੀ।
ਤਾਂ ਹੋਰ ਵੀ ਜਿਹੜੇ ਪੇਸ਼ੈਂਟਸ ਇੱਥੇ ਹੈਗੇ ਨੇ, ਕਿੰਨੇ ਵਜੇ ਦੇ ਆਏ ਹੋ ਜੀ ਤੁਸੀਂ?
ਹਾਂਜੀ।
ਕਿੰਨੇ ਵਜੇ ਦੇ ਆਏ ਹੋ?
ਇਹ ਆਧੇ ਘੰਟੇ ਤੋਂ ਜ਼ਿਆਦਾ ਹੋ ਗਿਆ।
ਡਾਕਟਰ ਵੱਲੋਂ ਚੈੱਕ ਨਹੀਂ ਕੀਤਾ ਜਾ ਰਿਹਾ?
ਨਹੀਂ, ਹਲੇ ਨਹੀਂ, ਹਲੇ ਆਏ ਹੈਗੇ, ਹੁਣੇ ਆਇਆ ਡਾਕਟਰ, ਹਲੇ ਆਇਆ ਹੀ ਨਹੀਂ ਹੈਗਾ ਤਾਂ ਕਿੱਥੇ ਚੈੱਕ ਹੋਣਾ ਹੈ? ਹਲੇ ਪਰਚੀਆਂ ਹੀ ਨਹੀਂ ਕੱਟੀਆਂ।
ਮੈਂ ਬੇਟਾ 8:30 ਘਰੋਂ ਤੁਰੀ ਸੀ ਤੇ ਹਿਸਾਬ ਲਾ ਲਾ ਤੇ 8:45 ਮੈਂ ਪਹੁੰਚ ਗਿਆ ਤੇ ਆਉਂਦਿਆਂ ਨੂੰ ਵੇਖਿਆ ਰਸ਼ ਤੇ ਘਬਰਾਹਟ ਹੋਈ। ਫਿਰ ਆਖਿਆ ਜਾਈਏ ਕਿ ਬਈਏ, ਪਤਾ ਨਹੀਂ ਨਾ ਸਟ੍ਰਾਈਕ ਚੱਲਣ ਡਈ ਆ, ਤੇ ਹੁਣ ਬੈਠੇ ਆ।
ਲੱਗਦਾ ਕਿ ਇਹਨਾਂ ਵੱਲੋਂ ਸਟ੍ਰਾਈਕ ਜਿਹੜੀ ਕੀਤੀ ਗਈ ਆ, ਕੀ ਸਹੀ ਮੰਗਾਂ ਹੈਗੀਆਂ ਇਹਨਾਂ ਦੀ?
ਸਹੀ ਹੋਣਗੇ ਤੇ ਇਹੀ ਜਾਣਨ। ਦੂਜੀ ਵਾਰੀ ਆਇਆ ਮੈਂ, ਇੱਕ ਵਾਰੀ ਅੱਗੇ ਆ ਤੇ ਦੂਜੀ ਵਾਰੀ ਆਇਆ, ਹੁਣ ਫਰਕ ਪਿਆ ਦਵਾਈ ਨਾਲ ਬਸ।
ਜਿਵੇਂ ਤੁਸੀਂ ਦੇਖਿਆ ਕਿ ਇੱਥੇ ਜੋ ਡਾਕਟਰਾਂ ਦੀ ਹੜਤਾਲ ਕਰਕੇ ਕਿਤੇ ਨਾ ਕਿਤੇ ਪੇਸ਼ੈਂਟ ਵੀ ਤੰਗ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ, ਤਾਂ ਅੱਜ ਇੱਕ ਵੱਖਰੇ ਹੀ ਅੰਦਾਜ਼ ਦੇ ਨਾਲ ਇੱਥੇ ਜੋ ਸਿਵਲ ਹਸਪੀਟਲ ਦੇ ਵਿੱਚ ਡਾਕਟਰਸ ਵੱਲੋਂ ਗਾ ਕੇ ਜਿਹੜਾ ਹੈ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ, ਸਰਕਾਰ ਤੱਕ ਆਵਾਜ਼ ਚੱਕੀ ਗਈ ਹੈ ਕਿ ਸਰਕਾਰ ਜੋ ਸਭ ਤੋਂ ਅਹਿਮ ਮੁੱਦਾ ਜੋ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਨੂੰ ਲੈ ਕੇ ਜੋ ਡਾਕਟਰ ਨੇ, ਡਾਕਟਰ ਨੂੰ ਆਪਣੀ ਸਿਕਿਉਰਿਟੀ ਨੂੰ ਲੈ ਕੇ ਜੋ ਘੱਟੋ ਘੱਟ ਇੱਕ ਵਿਸ਼ਵਾਸ ਦਿਵਾਇਆ ਜਾਏ, ਇੱਕ ਸਿਕਿਉਰਿਟੀ ਹੋਵੇ, ਕਿਉਂਕਿ ਜਿਸ ਤਰੀਕੇ ਨਾਲ ਦੇਰ ਰਾਤ ਜੋ ਸ਼ਰਾਬ ਪੀ ਕੇ ਜੋ ਕਈ ਲੋਕ ਇੱਥੇ ਆ ਕੇ ਲੜਦੇ ਝਗੜਦੇ ਨੇ, ਡਾਕਟਰ ਤੇ ਵੀ ਜੋ ਬਦਤਮੀਜ਼ੀ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਜ਼ਰੂਰ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਨੇ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਸਰਕਾਰ ਜਲਦ ਤੋਂ ਜਲਦ ਇਹਨਾਂ ਦੀ ਆਵਾਜ਼ ਸੁਣੇ ਤਾਂ ਜੋ ਹਸਪੀਟਲ ਦੇ ਵਿੱਚ ਜੋ ਮਰੀਜ਼ ਹੈ ਉਹ ਤੰਗ ਪਰੇਸ਼ਾਨ ਨਾ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।